ਅੱਛਾ, ਸੋਸ਼ਲ ਮੀਡੀਆ ਦੀ ਗੱਲ ਕਰੀਏ ਕਿ ਸੋਸ਼ਲ ਮੀਡੀਆ ਪਹਿਲੇ ਇੰਨਾ ਐਕਟਿਵ ਨਹੀਂ ਹੁੰਦਾ ਸੀ ਜਿੰਨਾ ਕਿ ਅੱਜ ਦੀ ਜਨਰੇਸ਼ਨ ਨੂੰ ਫੇਸ ਕਰਨਾ ਪੈ ਰਿਹਾ ਹੈ।
ਜੀ।
ਜਦੋਂ ਤੁਹਾਡੇ ਡੈਡ ਦਾ ਟਾਈਮ, ਉਦੋਂ ਮਤਲਬ ਸੋਸ਼ਲ ਮੀਡੀਆ ਇਹ ਚੀਜ਼ਾਂ ਹੈ ਹੀ ਨਹੀਂ ਸੀ, ਹਾਂ, ਆਟੋਗ੍ਰਾਫ ਚੱਲਦੇ ਸੀ।
ਉਦੋਂ ਤਾਂ ਸੈਲਫੀਆਂ ਦਾ ਰਿਵਾਜ਼ ਨਹੀਂ ਸੀ ਹੁੰਦਾ, ਸਿਰਫ ਆਟੋ। ਹਾਂ ਹਾਂ,
ਤੇ ਕਿੰਨਾ ਕੁ ਤੁਸੀਂ ਤਾਂ ਉਹ ਵੀ ਉਦੋਂ ਵੀ ਨਾਲ ਜਾਂਦੇ ਦੇਖਿਆ ਹਨਾ, ਤੇ ਹੁਣ ਵੀ ਦੇਖ ਰਹੇ ਹੋ, ਤਾਂ ਕਿੰਨਾ ਕੁ ਫਰਕ ਦੇਖਦੇ ਹੋ?
ਉਦੋਂ ਵੀ ਐਰਾ ਦੇਖਿਆ, ਹਾਂਜੀ।
ਮਤਲਬ ਇਹਦੇ ਪੋਜ਼ਿਟਿਵ ਪੁਆਇੰਟਸ ਕੀ ਔਰ ਨੈਗੇਟਿਵ ਪੁਆਇੰਟਸ ਤੁਹਾਨੂੰ ਕਿਹੜੇ ਲੱਗਦੇ ਆ?
ਪੋਜ਼ਿਟਿਵ ਉਦੋਂ ਇਹ ਹੁੰਦਾ ਸੀਗਾ ਕਿ ਜਿਹੜੇ ਫੈਨ ਹੁੰਦੇ ਸੀ ਨਾ, ਉਹ ਜਾਨ ਤੱਕ ਦੇਣ ਨੂੰ ਕਰਦੇ ਹੁੰਦੇ ਸੀ, ਇੰਨੇ ਪੈਸ਼ਨੇਟ ਫੈਨ। ਮੇਰੀ ਅੱਜ ਵੀ ਇੱਕ ਫੈਨ ਆ ਕੁੜੀ, ਟਰਸਟ ਮੀ ਬ్రో, ਮੇਰੀ ਕਦੀ ਉਹਨਾਂ ਫੋਨ ਤੇ ਗੱਲ ਨਹੀਂ ਹੋਈ, ਕਦੀ ਇਦਾਂ ਨਹੀਂ ਹੋਈ, ਬਟ ਉਹ ਮੈਨੂੰ ਅੱਜ ਵੀ ਸਤਿ ਸ੍ਰੀ ਅਕਾਲ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਗੁੱਡ ਮਾਰਨਿੰਗ 2011 ਤੋਂ ਲੈ ਕੇ ਹਜੇ ਤੱਕ ਵੀ ਕਰਦੀ ਆ, ਹਨਾ। ਕੁਝ ਇਦਾਂ ਦੇ ਫੈਨਸ ਵੀ ਹੋਇਆ।
ਹਾਂ ਹਾਂ
ਉਹ ਪੋਜ਼ਿਟਿਵ ਵੇ ਇਹ ਸੀਗਾ ਕਿ ਹਾਂ ਜੁੜਦੇ ਸੀਗੇ। ਔਰ ਫਿਰ ਉਹਨਾਂ ਇੱਕ ਸਾਡੀ ਵੀ ਹੁਣ ਸਾਡੀ ਵੀ ਇਸ 'ਚ ਕੋਈ ਕਮੀ ਜਾਂ ਪੇਸ਼ੀ ਆ, ਕਿਉਂਕਿ ਸੋਸ਼ਲ ਮੀਡੀਆ 'ਚ ਹੁਣ ਲੋਕਾਂ ਨੂੰ ਕਰੇਜ਼ ਹੀ ਨਹੀਂ ਰਹਿ ਗਿਆ ਕਿ ਸਟਾਰ ਦੀ ਲਾਈਫ 'ਚ ਹੁੰਦਾ ਕੀ ਆ, ਕਿਉਂਕਿ ਸਾਰਾ ਕੁਝ ਤਾਂ ਪਾ ਹੀ ਦਿੰਦੇ ਹਾਂ ਅਸੀਂ, they know each and everything.
ਹੁੰਦਾ ਕੀ ਪਿਆ, ਰਾਈਟ। ਪਾ ਦਿੰਦੇ ਹਾਂ।
ਉਦੋਂ ਇੱਕ ਸਟਾਰ ਮਿਸਟਰੀ ਹੁੰਦਾ ਸੀਗਾ ਲੋਕਾਂ ਲਈ, ਉਹ ਸਿਰਫ ਟੀਵੀ ਤੇ ਦਿਖਦਾ ਹੁੰਦਾ ਸੀਗਾ ਤੇ ਉਹ ਸੋਚਦੇ ਹੁੰਦੇ ਸੀ ਯਾਰ ਇਹ ਵੀ ਉੱਦਾਂ ਹੀ ਰੋਟੀ ਖਾਂਦਾ ਹੋਊ, ਹਨਾ, ਯਾਰ ਇਹ ਕਿੱਦਾਂ ਰਹਿੰਦੇ ਹੋਊਗੇ, ਇਹਨਾਂ ਦੀ ਨਾਰਮਲ ਲਾਈਫ ਕਿੱਦਾਂ ਹੋਊਗੀ।
ਹਾਂ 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 ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਹਾਂ,
ਹੁਣ ਸਾਰਿਆਂ ਨੂੰ ਪਤਾ, ਅੱਛਾ ਇੱਦਾਂ ਰਹਿੰਦੇ, ਉਹ ਪਤਾ ਏ ਰੋਜ਼ ਦਾ ਇਹੀ ਕੰਮ ਆ ਯਾਰ ਇਹਨਾਂ ਦਾ ਇਹੀ ਆ।
ਰੋਜ਼ ਤਾਂ ਦੱਸਦੇ ਆ।
ਅਸੀਂ ਈਜ਼ੀਲੀ ਅਵੇਲੇਬਲ ਹੋ ਗਏ।
ਹਾਂ ਹਾਂ ਹਾਂ
ਇੱਕ ਉਹਦਾ ਅੱਛਾ ਪੁਆਇੰਟ ਵੀ ਆ ਕਿ ਈਜ਼ੀਲੀ ਅਵੇਲੇਬਲ ਸਾਰਿਆਂ ਕੋਲ ਹੋ ਗਏ, ਬਹੁਤ ਈਜ਼ੀਲੀ ਪਹੁੰਚ ਜਾਂਦੇ, ਬਟ ਉਹਦਾ ਇਹ ਇੱਕ ਇਹ ਵੀ ਹੋ ਗਿਆ ਕਿ ਘਰ ਕੀ ਮੁਰਗੀ ਦਾਲ ਬਰਾਬਰ, ਕਿ ਉਹਦੀ ਕਦਰ ਨਹੀਂ ਰਹਿੰਦੀ।
ਹਾਂ, ਹੂੰ ਹੂੰ, ਹਾਂ ਹਾਂ, ਕਦਰ ਨਹੀਂ, ਸਹੀ ਗੱਲ ਹੈ।
ਸੋ ਉਹ ਔਰ ਬਸ ਇੰਨਾ ਕੁ ਫਰਕ ਲੱਗਾ ਮੈਨੂੰ। ਉਦੋਂ ਲੋਕਾਂ ਨੂੰ ਇਹ ਸੀਗਾ ਕਿ ਕਿਉਰਿਓਸਿਟੀ ਸੀਗੀ ਕਿ ਮਿਲਣਾ।
ਹੂੰ, ਹਾਂ
ਉਦੋਂ ਮੈਨੂੰ ਅੱਜ ਵੀ ਯਾਦ ਆ, ਡੈਡੀ ਨੂੰ ਲੈਟਰ ਆਉਂਦੇ ਸੀ ਖੂਨ ਨਾਲ ਲਿਖੇ ਹੋਏ, ਬਲੱਡ ਨਾਲ ਲਿਖੇ ਹੋਏ, ਹਨਾ।
ਹਾਂ ਹਾਂ ਹਾਂ, ਉਦੋਂ ਐਡਰੈਸ ਵੀ ਨਹੀਂ ਪਤਾ ਹੁੰਦਾ ਸੀ, ਲੱਭਣਾ ਪੈਂਦਾ ਸੀ ਕਿ ਬੰਦੇ ਰਹਿੰਦੇ ਕਿੱਥੇ, ਪੁੱਛ ਪੁੱਛ ਕੇ, ਪੁੱਛ ਪੁੱਛ ਕੇ ਬੰਦਾ ਜਾਂਦਾ ਸੀ।
ਉਹ ਉਦੋਂ ਰਿਵਾਜ਼ ਹੀ ਹੁੰਦਾ ਸੀ, ਰਿਵਾਜ਼ ਹੁੰਦਾ। ਹਾਂ ਹਾਂ ਹਾਂ, ਮੈਨੂੰ ਅੱਜ ਵੀ ਯਾਦ ਆ, ਇੱਕ ਦਿਨ ਅਸੀਂ ਮੈਂ ਔਰ ਮੰਮੀ ਪੁਰਾਣੀਆਂ ਡੈਡ ਦੇ ਲੈਟਰਸ ਜਿਹੜੇ ਆਉਂਦੇ ਸੀ ਫੈਨਸ ਦੇ, ਉਹ ਲੱਭਦੇ, ਵਿੱਚੋਂ ਇੱਕ ਲੈਟਰ ਨਿਕਲਿਆ ਜੱਸੀ ਭਾਈ ਦਾ, Jasbir Jassi ਭਾਜੀ, ਜਿਹਨਾਂ ਲੈ ਕੇ ਗੁਜਰਾਤ ਦੀ ਬਾਰੇ, ਉਹਨਾਂ ਦਾ ਮੈਸੇਜ ਇੱਦਾਂ, ਹੰਸ ਭਾਜੀ ਪੈਰੀ ਪੈਂਦਾ, ਮੱਥਾ ਟੇਕਦਾ, ਮੈਂ ਕਦੋਂ ਦਾ ਤੁਹਾਨੂੰ ਫੋਲੋ ਕਰ ਰਿਹਾ, ਮਿਲ ਨਹੀਂ ਪਾ ਰਿਹਾ, ਮੈਂ ਤੁਹਾਡਾ ਸ਼ਾਗਿਰਦ ਪੈਣਾ ਚਾਹੁੰਦਾ, ਮੈਂ ਕੀ ਕਰਾਂ, ਕਿਵੇਂ ਆਵਾਂ।
ਹਾਂ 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 ਹਾਂ, ਹੂੰ ਹੂੰ ਹੂੰ, ਪਰ ਹਾਂ
ਫਿਰ ਮੈਨੂੰ ਯਾਦ ਆ ਡੈਡੀ ਨੇ ਲਿਖਿਆ ਸੀਗਾ ਜਲੰਧਰ ਆ ਕੇ ਮਿਲੋ, ਹਨਾ।
ਹਾਂ,
ਫਿਰ ਉਹਨਾਂ ਨੇ ਮਿਲੇ, ਫਿਰ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਤਾਂ
ਮਤਲਬ ਟੈਕਨੋਲੋਜੀ ਨੇ ਇਕੱਠੇ ਤਾਂ ਕਰਤਾ, ਬਟ ਕਿਤੇ ਨਾ ਕਿਤੇ ਬਹੁਤ ਸਾਰੀ ਚੀਜ਼ਾਂ ਜਿਹੜੀਆਂ, ਜਿੱਦਾਂ ਕਈ ਚੀਜ਼ਾਂ ਨਹੀਂ ਵੀ ਦੱਸਣੀਆਂ ਹੁੰਦੀਆਂ, ਉਹ ਵੀ ਪਤਾ ਲੱਗ ਜਾਂਦੀ ਹੈ ਨਾ, ਪਰਸਨਲ ਲਾਈਫ ਰਹਿ ਨਹੀਂ ਗਈ, ਪ੍ਰਾਈਵੇਸੀ ਰਹਿ ਨਹੀਂ ਗਈ।
ਹਾਂ, ਉਹ ਵੀ ਪ੍ਰਾਈਵੇਸੀ ਨਹੀਂ ਹੈਗੀ। ਹਾਂ।